ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਗੇ, ਅਸੀਂ ਵੀ ਵਧੀਆ। ਤੇ ਇਸ ਦੇ ਨਾਲ ਹੀ ਅੱਜ ਦੇ ਵਲੌਗ ਦੀ ਕਰਦੇ ਹਾਂ ਸ਼ੁਰੂਆਤ। ਤੇ ਅਸੀਂ ਕੱਦੂ ਖਾ ਖਾ ਕੇ ਅੱਕ ਗਏ ਸੀ ਤੇ ਅਸੀਂ ਅੱਜ ਬਣਾਉਣ ਲੱਗੇ ਹਾਂ ਨਿਊ Recipe. ਅਸੀਂ ਬਣਾਉਣ ਲੱਗੇ ਹਾਂ Kddu ਕੌਫਤੇ। ਹਾਂਜੀ, ਕੀ ਬਣਾਉਣ ਲੱਗੇ ਹਾਂ ਅੱਜ ਫਿਰ ਆਪਾਂ?
ਆਪਾਂ ਬਣਾਉਣ ਲੱਗੇ ਆ Kddu ਕੌਫਤੇ।
ਅੱਛਾ, ਤੇ ਇਹ ਕੀ ਕਰ ਰਹੇ ਹੋ ਤੁਸੀਂ?
ਹਾਂਜੀ। ਮੈਂ ਨਾ ਤੜਕੇ ਦਾ ਸਮਾਨ ਕੱਟ ਰਹੀ ਹਾਂ।
ਅੱਛਾ।
ਕੱਦੂ ਇੱਕ ਸੀ, ਕੱਲ ਖੇਤੋਂ ਤੋੜ ਕੇ ਲਿਆਈ ਹਾਂ।
ਅੱਛਾ।
ਉਹਨਾਂ ਨੂੰ ਧੋ ਲਿਆ, ਚੰਗੀ ਤਰ੍ਹਾਂ ਛਿੱਲ ਲਿਆ, ਕੱਦੂਕਸ ਕਰਕੇ ਰੱਖ ਲਿਆ। ਬਾਕੀ Recipe ਨਾਲ ਨਾਲ ਸ਼ੇਅਰ ਕਰਦੇ ਹਾਂ, ਕੀ ਬਣਾਉਣਾ ਹੈ, ਕਿਵੇਂ ਬਣਾਉਣਾ ਹੈ।
ਅੱਛਾ। ਹਾਂਜੀ, ਤੇ ਤੁਸੀਂ ਵਲੌਗ ਦੇ ਐਂਡ ਤੱਕ ਬਣੇ ਰਿਹਾ ਜੇ, ਅਸੀਂ ਤੁਹਾਡੇ ਨਾਲ ਪੂਰੀ Recipe ਸ਼ੇਅਰ ਕਰਾਂਗੇ।
ਹਾਂਜੀ, ਹੁਣ ਕੱਦੂ ਵਿੱਚੋਂ ਚੰਗੀ ਤਰ੍ਹਾਂ ਪਾਣੀ ਨਿਚੋੜ ਲੈਣਾ ਹੈ।
ਅੱਛਾ।
ਨਿਚੋੜ ਕੇ ਰੱਖ ਲਿਆ ਅਲੱਗ ਪਲੇਟ ਵਿੱਚ।
ਇਹਦਾ ਕੱਢ ਦੇਣਾ ਪਚਿੰਗੜ।
ਹੋਰ ਸਾਰਾ ਪਾਣੀ ਵੇਖੋ ਕਿੰਨਾ ਪਾਣੀ ਸੀ।
ਪੂਰੇ ਜ਼ੋਰ ਨਾਲ ਨਿਚੋੜਨਾ ਇਹਨੂੰ।
ਹਾਂ, ਚੰਗੀ ਤਰ੍ਹਾਂ ਪਾਣੀ ਨਿਕਲ ਜਾਏ।
ਮਤਲਬ ਜਿੰਨਾ ਵੀ ਪਾਣੀ ਇਹ ਨਾ ਸਾਰਾ ਉਹਨੂੰ ਕੱਢ ਦੇਣਾ, ਥੋੜਾ ਜਿਹਾ ਵੀ ਨਹੀਂ ਰਹਿਣ ਦੇਣਾ।
ਨਾ।
ਜਿੰਨਾ ਮਤਲਬ ਆਪਾਂ ਨਿਚੋੜਾਂਗੇ ਓਨਾ ਹੀ ਵਧੀਆ ਬਣਨਗੇ ਨਾ, ਪਾਣੀ ਨਾ ਰਹੇਗਾ ਤੇ।
ਹਾਂਜੀ। ਇਹ ਤਾਂ ਜਦੋਂ ਨਾ ਮਤਲਬ ਤੇਲ 'ਚ ਇਹਨਾਂ ਨੂੰ ਤਲਾਂਗੇ ਨਾ ਤੇ ਖਿੱਲਰ ਜਾਣਗੇ।
ਹਾਂ, ਪਾਣੀ ਜੇ ਹੋਇਆ ਤੇ। ਵੈਸੇ ਤਾਂ ਪਿਆਜ਼ ਵੀ ਛੱਡਦੇ ਨੇ ਪਾਣੀ।
ਪਿਆਜ਼ ਇਹਦੇ 'ਚ ਪਾਣ ਕਦੋਂ ਲੱਗੀ ਆ? ਤੜਕੇ 'ਚ ਹੀ ਪਿਆਜ਼ ਪਾਉਣਾ ਹੈ।
ਅੱਛਾ, ਠੀਕ ਹੈ।
ਕੱਲਾ ਕੱਦੂ। ਵੈਸੇ ਆਲੂ ਵੀ ਪਾ ਸਕਦੀ ਹਾਂ ਕੱਦੂਕਸ਼ ਕਰਕੇ।
ਹੂੰ। ਵੈਸੇ ਨਾ ਸੁਬਹ ਸੁਬਹ ਨਾ ਕੱਦੂ ਦਾ ਪੀਂਦੇ ਨੇ ਜੂਸ, ਲੌਕੀ ਦਾ।
ਹੂੰ, ਉਹ Loki ka juice.
ਹਾਂ, ਅਲ ਜਿਹਨੂੰ ਆਂਦੇ ਨੇ।
ਹਾਂ ਹਾਂ, ਬਾਬਾ ਰਾਮਦੇਵ ਦਾ ਨੀ ਜੂਸ ਮਿਲਦਾ ਬੋਤਲਾਂ 'ਚ ਬਾਹਰ।
ਹੂੰ, ਠੰਡਾ ਹੁੰਦਾ ਹੈ, ਮਤਲਬ ਪੂਰਾ ਦਿਨ ਠੰਡਾ ਰਹਿੰਦਾ।
ਲੋਕੀ ਤੇ ਆਵਲਾ ਮਿਕਸ ਕਰਕੇ ਦੋਨੋਂ ਜੂਸ।
ਹੂੰ, ਬਹੁਤ ਜ਼ਿਆਦਾ ਠੰਡਾ ਹੁੰਦਾ ਹੈ। ਪੀਣਾ ਚਾਹੀਦਾ ਪਰ ਪੀਤਾ ਨਹੀਂ ਜਾਂਦਾ।
ਦਵਾਈ ਤਾਂ ਖਾਣੀ ਪੈਂਦੀ ਹੈ।
ਹੂੰ। ਕਰੇਲਿਆਂ ਦਾ ਜੂਸ।
ਹੂੰ, ਸ਼ੂਗਰ ਨਹੀਂ ਹੁੰਦੀ ਕਰੇਲੇ ਪੀ ਕੇ।
ਹੂੰ, ਸ਼ੂਗਰ ਨਹੀਂ ਹੁੰਦੀ।
ਲਓ ਜੀ, ਆਪਾਂ ਇਹਦੇ ਵਿੱਚੋਂ ਹੁਣ ਚੰਗੀ ਤਰ੍ਹਾਂ ਪਾਣੀ ਕੱਢ ਲਿਆ। ਵੇਖੋ।
ਚਲੋ ਜੀ, ਹੁਣ ਅੱਗੇ ਕੀ ਕਰਾਂਗੇ?
ਅੱਗੇ ਥੋੜਾ ਜਿਹਾ ਪਾਵਾਂਗੇ ਜੀਰਾ।
ਇਹਦੇ 'ਚ ਮਿਕਸ ਕਰਾਂਗੇ ਜੀਰਾ। ਇਹ ਤਾਂ ਪਕੌੜੇ, ਇਹ ਪਕੌੜੇ ਟਾਈਪ ਬਣਾਓਗੇ ਨਾ?
ਪਕੌੜੇ ਟਿੱਕੀ ਟਾਈਪ।
ਅੱਛਾ।
ਜੀਰਾ ਡਾਲ ਲਿਆ। ਹੁਣ ਪਾਵਾਂਗੇ ਲੂਣ। ਇਹ ਤਾਂ ਪਾਉਣਾ ਹੀ ਪੈਣਾ ਹੈ, ਲੂਣ ਤੋਂ ਬਿਨਾਂ ਤਾਂ ਕੋਈ ਗੱਲ ਵੀ ਨਹੀਂ ਬਣਦੀ।
ਜੀਰਾ ਪਾ ਲਿਆ, ਨਮਕ ਪਾ ਲਿਆ ਤੇ ਆਹ ਪਾ ਲਈਆਂ ਮਿਰਚਾਂ।
ਲਾਲ ਮਿਰਚਾਂ।
ਠੀਕ ਹੈ।
ਥੋੜਾ ਜਿਹਾ ਪਾਵਾਂਗੇ ਮਸਾਲਾ।
ਮਸਾਲਾ, ਠੀਕ। ਧਨੀਆ ਪਾਊਡਰ, ਇਹ ਸਾਰਾ ਕੁਝ ਮਿਕਸ ਕੀਤਾ ਹੋਇਆ ਨਾ।
ਹਾਂਜੀ, ਜੀਰਾ, ਕਾਲੀ ਮਿਰਚ ਤੇ ਧਨੀਆ।
ਹੂੰ। ਇਹ ਮਸਾਲਾ ਆਪਾਂ ਘਰੇ ਬਣਾਇਆ ਹੋਇਆ ਸਾਰੀਆਂ ਚੀਜ਼ਾਂ ਦਾ, ਕਾਲੀ ਮਿਰਚ, ਜੀਰਾ, ਧਨੀਆ।
ਹਾਂਜੀ, ਹੁਣ ਮੇਨ ਚੀਜ਼ ਵੇਸਣ ਐਡ ਕਰਨ ਲੱਗੇ ਆ।
ਇਹ ਪਾਵਾਂਗੇ ਵੇਸਣ।
ਹੁਣ ਇਹਨੂੰ ਚੰਗੀ ਤਰ੍ਹਾਂ ਕਰਨਾ ਹੈ ਮਿਕਸ।
ਇਹਨੂੰ ਕਰ ਲਾਂਗੇ ਮਿਕਸ ਹੱਥ ਨਾਲ ਚੰਗੀ ਤਰ੍ਹਾਂ।
ਆਟੇ ਵਰਗੀ ਡੋ ਬਣ ਜੇ, ਜਿਵੇਂ ਆਟਾ ਬਣ ਜਾਂਦਾ ਨਾ, ਇਕੱਠਾ ਕਰ ਲੈਂਦੇ ਹਾਂ।
ਇਹਦੇ 'ਚ ਵੇਸਣ ਹੋਰ ਪਾਉਣਾ ਪਵੇਗਾ ਸ਼ਾਇਦ।
ਪਾਵਾਂਗੀ।
ਨਾਲ ਦੀ ਨਾਲ ਵੇਸਣ ਪਾਈ ਰੱਖੇ ਜਿੰਨਾ ਕੁ ਪੈਣਾ ਹੈ ਲੋੜ ਮੁਤਾਬਿਕ।
ਫਿਰ ਵੀ ਪਾਣੀ ਛੱਡ ਗਿਆ ਨਮਕ।
ਹੂੰ, ਨਮਕ ਨੇ ਤਾਂ ਛੱਡਣਾ ਹੀ ਹੈ।
ਕਿੰਨਾ ਪਾਣੀ ਕੱਢ ਲਿਆ ਫਿਰ ਵੀ।
ਇਹ ਨਮਕ ਆਪਾਂ ਬਾਅਦ ਪਾ ਲੈਂਦੇ।
ਤੇ ਜੇ ਮੰਨ ਲਓ ਸਬਜ਼ੀ ਤੜਕੇ 'ਚ ਤਾਂ ਪਾਵਾਂਗੇ, ਜੇ ਇਹਦੇ 'ਚ ਨਾ ਨਮਕ ਹੋਇਆ ਤਾਂ ਸਵਾਦ ਹੀ ਨਹੀਂ ਲੱਗਣਾ।
ਨਹੀਂ, ਜਦੋਂ ਹੁਣ ਵੈ ਵੇਸਣ ਐਡ ਕਰ ਲਿਆ ਤੇ ਚੰਗੀ ਤਰ੍ਹਾਂ ਫਿਰ ਪਾ ਦੇਵੇ ਫਿਰ ਥੋੜ੍ਹਾ ਜਿਹਾ, ਪਰ ਟਾਈਮ ਤਾਂ ਲੱਗ ਹੀ ਜਾਣਾ ਫਿਰ ਵੀ ਬੋਲ ਜਿਹੀਆਂ ਬਣਾਉਣ 'ਤੇ।
ਬਣਾ ਕੇ ਫਿਰ ਐਂ ਕਿ ਪਕੌੜੇ ਆਪਾਂ ਇੱਕ ਇੱਕ ਕਰਕੇ ਪਾਉਣਾ ਵੀ ਮਤਲਬ ਟਾਈਮ ਲੱਗਦਾ। ਇਹ ਸਾਰੇ ਮਤਲਬ ਕੋਰੀ 'ਚ ਪਾ ਸਕਦੇ ਹਾਂ, ਲੱਡੂ 'ਚ ਬਣਾ ਕੇ, ਗੋਲ ਗੋਲ ਲੱਡੂ ਵੱਟ ਕੇ ਨਾ।
ਚਲੋ ਜੀ, ਇਹ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ।
ਆਪਾਂ ਛੋਟੀਆਂ ਛੋਟੀਆਂ ਬੋਲ ਬਣਾ ਲਈਆਂ ਨੇ, ਜਿਵੇਂ ਟਿੱਕੀਆਂ ਹੁੰਦੀਆਂ ਨੇ ਨਾ, ਟਿੱਕੀਆਂ ਤਰ੍ਹਾਂ ਬਣਾ ਲਿਆ। ਇਹਨਾਂ ਨੂੰ ਸਿੱਧਾ ਪਕੌੜਿਆਂ ਤਰ੍ਹਾਂ ਵੀ ਵਿੱਚ ਮਤਲਬ ਐਵੇਂ ਕਰਕੇ ਵੀ ਆਪਾਂ ਪਾ ਸਕਦੇ ਹਾਂ, ਐਵੇਂ ਸਿੱਧਾ।
ਚਲੋ ਜੀ, ਇੱਧਰ ਹੋ ਗਿਆ
ਤੇਲ ਆਪਣਾ ਗਰਮ ਹੋ ਗਿਆ, ਫੁੱਲ ਗਰਮ ਕਰ ਲਿਆ ਸੀ ਤੇ ਹੁਣ ਠੰਡਾ ਹੋਣ ਵਾਸਤੇ ਰੱਖਿਆ ਹੋਇਆ ਹੈ। ਜ਼ਿਆਦਾ ਗਰਮ ਹੋ ਗਿਆ, ਹੁਣ ਤੇਲ ਠੰਡਾ ਹੋ ਹੀ ਗਿਆ, ਹੋ ਗਿਆ।
ਤੇਲ ਗਰਮ।
ਹੁਣ ਆ ਬੋਲ ਵਿੱਚ ਪਾਉਣ ਲੱਗੇ ਹਾਂ। ਟਿੱਕੀਆਂ ਦਿੱਤੀਆਂ ਵਿੱਚ ਪਾ।
ਚਲੋ ਜੀ, ਪਕੌੜੇ ਪਕੌੜੇ ਹੋ ਜਾਣਗੇ।
ਕੱਦੂ ਦੇ ਪਕੌੜੇ ਵੈਸੇ ਵੈਸੇ ਖਾਣ ਨੂੰ ਸਵਾਦ ਹੀ ਲੱਗਣਗੇ ਕੱਦੂ ਪਕੌੜਾ, ਹਨਾ? ਖਾ ਕੇ ਵੇਖਿਆ ਜੇ ਬਣਦੇ ਨੇ ਤਾਂ। ਤੇ ਮੀਡੀਅਮ ਜਿਹਾ ਗੈਸ ਚਲਾ ਕੇ ਇਹਨੂੰ ਆਪਾਂ ਤਲਾਂਗੇ, ਫੁੱਲ ਗੈਸ ਨਹੀਂ ਚਲਾ ਕੇ ਤਲਣਾ, ਆਰਾਮ ਨਾਲ ਤਲਣਾ।
ਹੌਲੀ ਹੌਲੀ ਤਲਾਂਗੇ ਤਾਂ ਕਿ ਵਿੱਚੋਂ ਕੱਚੀਆਂ ਨਾ ਰਹਿ ਜਾਣ,
ਹਾਂ, ਜ਼ਿਆਦਾ ਸੇਕ ਲੱਗ ਜੇ ਤਾਂ ਕਾਲੀਆਂ ਜਿਹੀਆਂ ਹੋ ਜਾਣਗੀਆਂ।
ਕੌੜਾ ਲੱਗੇਗਾ ਫਿਰ ਨਹੀਂ ਤੇ। ਉਹ ਪਕੌੜੇ, ਕੱਦੂ ਦੇ ਪਕੌੜੇ।
ਕੱਦੂ ਪਕੌੜਾ, ਕੱਦੂ kofta. ਵੈਸੇ ਕੱਦੂ kofta ਕਹਿੰਦੇ ਨੇ, ਪਰ ਲੌਕੀ ਦਾ ਮਤਲਬ ਜ਼ਿਆਦਾਤਰ ਲੋਕੀ ਨਾ ਲੌਕੀ ਦਾ ਬਣਾਉਂਦਾ ਹੈ।
ਚਲੋ ਜੀ, ਇੱਕ ਇੱਕ ਕਰਕੇ ਸਾਰੀਆਂ ਪਾ ਲਾਂਗੇ।
ਜਿੰਨੀਆਂ ਕੁ ਤੇਲ ਵਿੱਚ ਪੈਣਗੀਆਂ ਉਨੀਆਂ ਹੀ ਪਾਵਾਂਗੇ।
ਆਪਾਂ ਤੇਲ ਠੀਕ ਹੀ ਪਾਇਆ,
ਥੋੜਾ ਲਿਆ ਸੀ, ਫਿਰ ਐਵੇਂ ਵੇਸਟ ਹੋ ਜਾਣਾ, ਮਤਲਬ ਵੱਖਰਾ ਪੈਣਾ।
ਫਿਰ ਇਹਦੇ 'ਚ ਤੜਕਾ ਲਾ ਦਾਂਗੇ।
ਇਹਦੇ ਵਿੱਚ ਹੀ ਤੜਕਾ ਬਣ ਜਾਣਾ ਹੈ।
ਥੋੜਾ ਜਿਹਾ ਕੰਮ ਲੰਮਾ ਹੈ ਨਾ ਪ੍ਰੋਸੈਸ ਤਾਂ,
ਟਾਈਮ ਤਾਂ ਲੱਗਣਾ ਹੀ ਆ ਹੁਣ ਇੱਕ ਵਾਰੀ।
ਪਰ ਕੱਦੂ ਖਾ ਖਾ ਕੇ ਨਾ ਅੱਕ ਗਏ ਸੀ।
ਸਵਾਦ ਵੀ ਨਹੀਂ ਲੱਗਦਾ ਰੋਜ਼ ਰੋਜ਼, ਕੁਛ ਅਲੱਗ ਜਿਹਾ ਖਾ।
ਹੂੰ ਕੱਦੂ, ਅਲ, ਤੋਰੀ ਤਿੰਨੇ ਇੱਕੋ ਜਿਹੀਆਂ ਬਣਦੀਆਂ ਨੇ,
ਤੋਰੀ ਤਾਂ ਫਿਰ ਵੀ ਸਵਾਦ ਲੱਗਦੀ, ਮਤਲਬ ਜਲਦੀ ਜਲਦੀ ਖਾ ਸਕਦੇ ਹਾਂ। ਕੱਦੂ ਨਹੀਂ ਖਾਧਾ ਜਾਂਦਾ, ਟਾਈਮ ਲੱਗੇਗਾ।
ਹੌਲੀ ਹੌਲੀ ਬਣ ਜਾਣਗੇ।
ਇਹ ਸਬਜ਼ੀ ਤੇ ਥੋੜਾ ਟਾਈਮ ਲੱਗਦਾ ਬਣਾਉਣ ਤੇ। ਕੱਦੂ
ਚੁੱਲ੍ਹੇ ਤੇ ਬਣਾ ਲੈਂਦੇ, ਪਰ ਉੱਥੇ ਧੁੱਪ ਆ ਗਈ ਹੈ।
ਹਾਂ, ਧੁੱਪ ਆ ਗਈ, ਫਿਰ ਟਾਈਮ ਲੱਗਣਾ। ਹੁਣ ਤੜਕਾ ਵੀ ਤਾਂ ਬਣਾਉਣਾ ਪੈਣਾ।
ਹੂੰ ਹੂੰ
ਤੜਕਾ ਅਲੱਗ ਤੋਂ ਬਣਾ ਕੇ, ਤਰੀ ਵਿੱਚ ਪਾ ਕੇ, ਪਾਣੀ ਐਡ ਕਰਕੇ ਫਿਰ ਹੀ ਬਣਨਾ।
ਤੇ ਇੱਕ ਸਾਈਡ ਤੇ ਆਪਾਂ ਤੜਕਾ ਰੱਖ ਦਿੰਨੇ ਆ।
ਮੈਨੂੰ ਸੀ ਵਿਆਹ ਹੀ ਤੇਲ ਗਰਮ ਜਿਹੜਾ ਕੀਤਾ ਹੀ ਵਿੱਚ ਤੜਕੇ ਦੇ ਪਾ ਲਾਂਗੇ, ਹੁਣ ਅਲੱਗ ਤੋਂ ਕਿਉਂ ਕਰਨਾ, ਤਾਂ ਨਹੀਂ ਮੈਂ ਰੱਖਿਆ।
ਅੱਛਾ, ਹਾਂ, ਬਹੁਤ ਸੋਹਣਾ ਕਲਰ ਆਇਆ ਪਿਆ। ਹਜੇ ਇਹਨਾਂ ਨੂੰ ਹੋਰ ਪਕਾਵਾਂਗੇ ਹਨਾ।
ਪਕਾਵਾਂਗੇ ਥੋੜੇ। ਇੱਧਰ ਆਪਾਂ ਤੜਕੇ ਦਾ ਸਮਾਨ ਵੀ ਤਿਆਰ ਕਰ ਲਿਆ, ਪਿਆਜ਼, ਲਸਣ ਤੇ ਦੋ ਟਮਾਟਰ।
ਚਲੋ ਜੀ, ਟਮਾਟਰ ਇਹਦੀ ਕਰਾਂਗੇ ਗ੍ਰੇਵੀ ਤਿਆਰ।
ਹਾਂ, ਗਈ।
ਠੀਕ ਹੈ, ਚਲੋ ਜੀ, ਇਹ ਹੁਣ ਕੱਢਾਂਗੇ ਆਪਾਂ।
ਹਾਂ, ਇਹ ਹੁਣ ਤਿਆਰ ਨੇ। ਦੇਖੋ ਕਿੰਨੇ ਮੋਟੇ ਬਣ ਗਏ, ਛੋਟੇ ਛੋਟੇ ਪਏ ਸੀ ਲੱਡੂ ਦੇ।
ਹਾਂ, ਕਿੰਨੇ ਸੋਹਣੇ ਲੱਗਦੇ ਨੇ। ਇਹ ਬਣ ਗਏ ਕੋਫਤੇ।
Kddu kofta. ਹਾਂਜੀ, ਇਹ ਹੋ ਗਏ ਤਿਆਰ ਆਪਣੇ। ਬਾਕੀ ਵੀ ਹੁਣ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਤਲ ਲਵਾਂਗੇ।
ਹਾਂ, ਇਹ ਸਾਰੇ ਤਲ ਲਾਂਗੇ,
ਸਾਰੇ ਐਵੇਂ ਤਲ ਕੇ ਰੱਖ ਲਵਾਂਗੇ, ਫਿਰ ਨਾਲ ਤੜਕਾ ਤਿਆਰ ਕਰਕੇ। ਚਲੋ ਜੀ।
ਇਸੇ ਤਰ੍ਹਾਂ ਇਹ ਸਾਰੇ ਪਾ ਦਾਂਗੇ, ਤਲ ਕੇ ਰੱਖ ਲਾਂਗੇ ਹਨਾ।
ਸ਼ੂ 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 ਦੀ ਆਵਾਜ਼।
ਬਸ ਇੰਨੇ ਕੁ ਸਹੀ ਨੇ ਨਾ, ਜ਼ਿਆਦੇ ਕਾਲੇ ਫਿਰ ਉਹ ਕੌੜੇ ਲੱਗਦੇ ਨੇ।
ਨਹੀਂ, ਇੰਨਾ ਹੀ ਬਹੁਤ ਹੈ। ਕੱਦੂ ਤਾਂ ਮਤਲਬ ਵਧੀਆ ਕੱਚਾ ਖਾ ਲੈਣਾ ਚਾਹੀਦਾ, ਕੱਦੂ ਦਾ ਕੀ ਹੈ। ਆਹ ਵੇਖੋ ਪਕੌੜਿਆਂ ਦੇ ਸ਼ੌਕੀਨ।
ਕੱਦੂ ਪਕੌੜਾ।
ਚਲੋ ਟੇਸਟ ਕਰਕੇ ਦੱਸੋ।
ਕਿਵੇਂ ਬਣੇ?
ਇਹ ਤਾਂ ਪਕੌੜੇ ਲੱਗਦੇ ਪਏ ਨੇ।
ਸਵਾਦ ਲੱਗਦੇ ਨੇ। ਆਲੂ ਨਾਲੋਂ ਮਤਲਬ ਜ਼ਿਆਦਾ ਆਲੂ ਨਹੀਂ ਖਾਣਾ ਚਾਹੀਦਾ, ਸ਼ੂਗਰ ਤੇ ਫੈਟ ਕਿੰਨੀ ਹੁੰਦੀ ਹੈ, ਤੇ ਕੱਦੂ ਦੇ ਪਕੌੜੇ ਵੀ ਆਪਾਂ ਖਾ ਸਕਦੇ ਹਾਂ।
ਹੂੰ। ਇਹ ਵੀ ਖਾ ਸਕਦੇ ਆਪਾਂ।
ਹੂੰ, ਸਵਾਦ ਲੱਗਦੇ ਨੇ।
ਹੂੰ। ਚਲੋ ਜੀ, ਹੁਣ ਇਹ ਕੱਦੂ ਪਕੌੜੇ ਵੀ ਖਾਣੇ ਨੇ ਤੁਸੀਂ?
ਹਾਏ, ਕਿੰਨੇ ਸਵਾਦ ਆ। ਆਲੂ ਵਾਲੇ ਨਾਲ ਜ਼ਿਆਦਾ ਟੇਸਟੀ ਬਣੇ ਨੇ ਆ ਪਕੌੜੇ।
ਇਹ ਆਪਾਂ ਫਿਰ ਖਾ ਵੀ ਸਕਦੇ ਆ ਨਾ।
ਹੂੰ। ਚਾਹ ਨਾ ਲੱਗੇ ਤਾਂ ਆਲੂ ਦੇ ਪਕੌੜੇ ਨਹੀਂ, ਆਹ ਵਾਲੇ ਪਕੌੜੇ ਬਣਾਉਣੇ ਚਾਹੀਦੇ ਨੇ ਜਦੋਂ ਦਿਲ ਕਰੇ।
ਕੱਦੂ ਪਕੌੜਾ, ਕੱਦੂ ਪਕੌੜਾ।
ਹਾਂਜੀ, ਇੱਧਰ ਆਪਣੇ ਆ ਵੀ ਥੋੜੇ ਹੋਰ ਸੇਕ ਕਰਵਾਵਾਂਗੇ, ਹਲਕੇ ਬਰਾਊਨ ਹੋ ਗਏ ਨੇ। ਸਵਾਦ ਨੇ, ਤੁਸੀਂ ਵੀ ਖਾ ਕੇ ਵੇਖੋ।
ਆਹ ਕਿੰਨਾ ਗੋਲ ਗੋਲ ਬਣਿਆ।
ਹੂੰ। ਲੱਡੂ ਜੇ ਵੱਡੇ ਵੱਡੇ ਵੀ ਬੜੇ ਐ ਸੋਹਣੇ ਲੱਗਦੇ ਨੇ।
ਹੂੰ।
ਹਾਂਜੀ, ਆਹ ਸਾਰਾ ਸਮਾਨ ਆਪਾਂ ਵਿੱਚ ਪਾ ਲਿਆ ਤੇ ਹੁਣ ਇਹਨੂੰ ਕਰਨ ਲੱਗੇ ਆ ਗ੍ਰੈਂਡ। ਚਲੋ ਜੀ, ਆਪਣਾ ਮਸਾਲਾ ਹੋ ਗਿਆ ਤਿਆਰ। ਬਸ ਉਧਰ ਤੇਲ ਵੀ ਤਿਆਰ ਹੈ ਤੇ ਕੁੱਕਰ ਵੀ ਤਿਆਰ ਹੈ।
ਚਲੋ ਜੀ, ਕੋਫਤੇ ਹੋ ਗਏ ਰੈਡੀ,
ਹਾਂਜੀ,
ਕੱਦੂ ਕੋਫਤੇ। ਪਕੌੜੀਆਂ ਕਰ ਲਈਆਂ ਰੈਡੀ। ਬਹੁਤ ਸੋਹਣੀਆਂ ਲੱਗਦੀਆਂ ਵੀ ਵੇਖਣ ਨੂੰ।
ਪਕੌੜੀਆਂ ਰੈਡੀ, ਉਧਰ ਆਪਣਾ ਕੁੱਕਰ ਵੀ ਤਿਆਰ ਹੈ ਤੇ ਇੱਧਰ ਆਪਣੇ
ਇੱਧਰ ਹੋਵੇਗਾ ਤੜਕਾ ਤਿਆਰ। ਚਲੋ, ਇਹ ਵੈਸੇ ਹੀ ਪਲੇਟਾਂ 'ਚ ਪਾ ਪਾ ਕੇ ਖਾ ਲਈਏ ਖਾ ਆਪਾਂ।
ਕਿੰਨੇ ਸੋਹਣੇ ਲੱਗਦੇ ਪਏ ਵੇਖੋ ਲੱਡੂ। ਰੋਟੀ ਤੇ ਅਚਾਰ ਨਾਲ।
ਹੋਰ ਪਕੌੜਿਆਂ ਨਾਲ ਰੋਟੀ ਖਾ ਲਈ ਦੀ ਏ।
ਹਾਂ, ਸਵਾਦ ਲੱਗਦੀ ਹੈ, ਨਾਲ ਚਟਨੀ ਨਾਲ ਪਕੌੜੇ।
ਹੂੰ। ਤੇ ਇਹ ਫਿਰ ਤੜਕਾ ਉਧਰ ਨਹੀਂ ਸੀ ਲੱਗ ਸਕਦਾ, ਪਰ ਗੱਲ ਤਾਂ ਇੱਕ ਹੀ ਹੈ ਫਿਰ।
ਫਿਰ ਗ੍ਰੇਵੀ ਥੋੜੀ ਬਣੇਗੀ ਨਾ, ਇੱਧਰ ਥੋੜੀ ਖੁੱਲੀ ਬਣ ਜਾਏਗੀ।
ਹੂੰ ਹੂੰ। ਚਲੋ, ਤੇਲ ਆਪਾਂ ਵੇਸਟ ਨਹੀਂ ਜਾਣ ਦੇਣਾ, ਉਹ ਤੇਲ ਇੱਧਰ ਪਾ ਦਿੱਤਾ।
ਬਾਕੀ ਸ਼ਾਮ ਨੂੰ ਵਰਤ ਲਵਾਂਗੇ। ਚਲੋ, ਗੈਸ ਚਲਾ ਲਿਆ।
ਹੁਣ ਪਾਵਾਂਗੇ
ਸਭ ਤੋਂ ਕਿ ਪਹਿਲਾਂ ਪਾਵਾਂਗੇ ਜੀਰਾ, ਖੁਸ਼ਬੂ ਸੋਹਣੀ ਆਉਂਦੀ ਹੈ।
ਜੀਰਾ।
ਖੁਸ਼ਬੂ ਵਾਸਤੇ ਮਤਲਬ ਵਿੱਚ ਤੇਲ ਦੇ ਤਲ ਲਈਏ ਨਾ ਭੁੰਨ ਕੇ, ਖੁਸ਼ਬੂ ਬੜੀ ਸੋਹਣੀ ਆਉਂਦੀ ਹੈ।
ਚਲੋ ਜੀ, ਗਿਆ ਜੀਰਾ।
ਹਲਕਾ ਬਰਾਊਨ ਕਰ ਗਿਆ ਵਿੱਚ ਜੀਰਾ।
ਹੁਣ ਪਾਵਾਂਗੇ ਮਸਾਲੇ, ਸੀਕ੍ਰੇਟ ਮਸਾਲੇ।
ਸੀਕ੍ਰੇਟ ਸੀਕ੍ਰੇਟ ਮਸਾਲੇ।
ਹੁਣ ਪਾ ਦਾਂਗੇ ਆਪਾਂ ਪਿਆਜ਼, ਲਸਣ ਤੇ ਟਮਾਟਰ।
ਟਮਾਟਰ ਟਮਾਟਰ ਅਜੇ ਨਹੀਂ ਪਾਇਆ।
ਅੱਛਾ।
ਪਹਿਲਾਂ ਪਿਆਜ਼ ਤੇ ਲਸਣ ਨੂੰ ਥੋੜਾ ਭੁੰਨਾਂਗੇ ਚੰਗੀ ਤਰ੍ਹਾਂ, ਬਾਅਦ ਵਿੱਚ ਥੋੜਾ ਟਮਾਟਰ ਪੀਸ ਕੇ ਬਾਅਦ ਵਿੱਚ ਪਾਵਾਂਗੇ।
ਅੱਛਾ। ਇਹ ਪਾ ਦਿੱਤਾ ਆਪਾਂ ਪੇਸਟ ਪਿਆਜ਼ ਤੇ ਲਸਣ ਦਾ।
ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ, ਕੱਚਾ ਨਾ ਰਹੇ। ਸਾਰੇ ਟਮਾਟਰ
ਇਹ ਟਮਾਟਰ ਅਲੱਗ ਪਾਉਣੇ ਨੇ?
ਇਹਨਾਂ ਦਾ ਪੇਸਟ ਅਲੱਗ ਤੋਂ ਕਰਾਂਗੇ।
ਅੱਛਾ।
ਹੁਣ ਮੈਂ ਐਡ ਕਰਨ ਲੱਗੀ ਹਾਂ ਮਸਾਲੇ।
ਸੀਕ੍ਰੇਟ ਮਸਾਲੇ, ਸੀਕ੍ਰੇਟ
ਸੀਕਰੇਟ। ਧਨੀਆ ਪਾਊਡਰ,
ਸੀਕ੍ਰੇਟ ਸੁਕਰੇਟ ਵਾਨੀ। ਧਨੀਆ ਪਾਊਡਰ,
ਲਾਲ ਮਿਰਚ,
ਇਹ ਪਾ ਦਿੱਤੀ ਲਾਲ ਮਿਰਚ, ਹਲਦੀ,
ਹਲਦੀ, ਸਵਾਦ ਅਨੁਸਾਰ ਨਮਕ, ਟਮਾਟਰਾਂ ਦਾ ਪੇਸਟ।
ਨਮਕ। ਇਹ ਪਾ ਦਾਂਗੇ ਟਮਾਟਰਾਂ ਦੀ ਗ੍ਰੇਵੀ। ਚਲੋ ਜੀ,
ਹੁਣ ਆਪਾਂ ਪਾਣੀ ਜਿੰਨੀ ਦੇਰ ਮਤਲਬ ਘਿਓ ਉੱਪਰ ਨਹੀਂ ਆ ਜਾਂਦਾ ਨਾ ਤੇਲ, ਉਨੀ ਦੇਰ ਇਹਨਾਂ ਨੂੰ ਭੁੰਨਣਾ ਹੈ ਮਸਾਲੇ ਨੂੰ, ਫਿਰ ਕਲਰ ਆਪੇ ਛੱਡ ਜਾਏਗਾ। ਚਲੋ ਹੁਣ ਇਹ ਆਪੇ ਬਣਦਾ ਰਹੇਗਾ। ਕਲਰ ਤਾਂ ਜਦੋਂ ਮਤਲਬ ਪੂਰਾ ਭੁੰਨਿਆ ਗਿਆ ਨਾ, ਫਿਰ ਹੀ ਕਲਰ ਆਣਾ ਹੈ। ਵੇ ਹਾਂਜੀ, ਪਾਣੀ ਐਡ ਕਰ ਦਿੱਤਾ ਜਿੰਨਾ ਪਤਲਾ ਰੱਖਣਾ ਤਰੀ ਗ੍ਰੇਵੀ।
ਹੁਣ ਪਾ ਦਾਂਗੇ ਇਹਦੇ ਚ ਪਾਣੀ।
ਰੰਗ ਲਾਲ ਲਾਲ ਹੋ ਗਿਆ ਪੂਰਾ। ਇਹਨੂੰ ਹੁਣ ਉਬਾਲ ਲਵਾਂਗੇ, ਦੋ ਤਿੰਨ ਉਬਾਲ ਦਵਾ ਕੇ ਫਿਰ ਉਹ ਵੀ ਵਿੱਚ ਪਾ ਲਵਾਂਗੇ ਕੋਫਤੇ। ਤੇ ਬਸ ਫਿਰ ਇੱਕ ਦੋ ਉਬਾਲੇ ਕੋਫਤਿਆਂ ਨੂੰ ਵੀ ਦਵਾਵਾਂਗੇ ਤਾਂ ਕਿ ਸੌਫਟ ਹੋ ਜਾਣ।
ਤੇ ਠੀਕ ਹੈ।
ਹਾਂਜੀ, ਸਾਡੇ Kddu kofta ਬਣ ਕੇ ਤਿਆਰ ਨੇ। ਡੋਰਾ ਵੇਖੋ, ਡੋਰਾ ਪੂਰਾ ਆਇਆ ਵੇਖੋ, ਲਾਲ ਲਾਲ।
ਸੰਘਣੀ ਹੈ ਨਾ।
ਕੋਫਤੇ ਵੇਖੋ ਕਿੰਨੇ ਫੁੱਲ ਗਏ, ਪਾਣੀ ਸਾਰਾ ਵਿੱਚ ਭਰ ਗਿਆ।
ਇੱਧਰ ਤਪ ਗਿਆ ਤੰਦੂਰ, ਲਾਵਾਂਗੇ ਰੋਟੀਆਂ।